ਹਾਂਜੀ, ਆਪਾਂ ਲੱਗੇ ਹਾਂ ਅੱਜ ਬਤਾਊਆਂ ਦਾ, ਬੈਂਗਣਾਂ ਦਾ ਭੜਥਾ ਬਣਾਉਣ। ਤੇ ਆ ਦੇਖੋ, ਇਹਦੇ ਲਈ ਆਪਾਂ ਨਾ ਬੈਂਗਣ ਇਸ ਤਰ੍ਹਾਂ ਛਿੱਲ ਲਏ ਆ। ਬਹੁਤ ਹੀ ਸੋਹਣੇ ਸੌਫਟ ਬੈਂਗਣ ਆ ਤੇ ਇਹ ਛਿੱਲ ਲਏ ਆ। ਤੇ ਛਿੱਲ ਕੇ ਆਪਾਂ ਹੁਣ ਇਹਦਾ ਕਰਾਂਗੇ ਭੜਥਾ ਤਿਆਰ। ਇੱਕ ਤਾਂ ਹੈ ਨਾ, ਹਰ ਰੋਜ਼ ਬੱਚਿਆਂ ਨੂੰ ਪੁੱਛਣਾ ਪੈਂਦਾ ਵੀ ਕੀ ਖਾਓਗੇ, ਕੀ ਖਾਓਗੇ। ਇਹ ਛੇਤੀ ਕਾਲੇ ਹੋ ਜਾਂਦੇ, ਤਾਂ ਮੈਂ ਕਿਹਾ ਚੱਲ ਪਹਿਲਾਂ ਹੀ ਪਾਣੀ ਵਿੱਚ ਰੱਖ ਦੇਵਾਂ ਇਹਨਾਂ ਨੂੰ। ਸੋ ਆਪਾਂ ਹੁਣ ਇਹਨਾਂ ਦੀ ਕਟਿੰਗ ਕਰਦੇ ਹਾਂ ਤੇ ਇਹਨਾਂ ਨੂੰ ਇਦਾਂ ਹੀ ਉਬਾਲ ਕੇ ਤੇ ਬਣਾ ਲਾਂਗੇ, ਕਿਉਂਕਿ ਚੁੱਲ੍ਹੇ 'ਤੇ ਤੇ ਹੁਣ ਬਾਰਿਸ਼ ਹੋਈ ਹੈ ਤੇ ਨਹੀਂ ਭੁੰਨੇ ਨਹੀਂ ਜਾਂਦੇ ਉੱਥੇ। ਹਵਾ ਚੱਲ ਰਹੀ ਬਹੁਤ ਤੇ ਨਾਲ ਬਾਰਿਸ਼ ਹੋਈ ਸੀਗੀ ਤੇ ਬਾਲਣ ਗਿੱਲਾ ਹੋਇਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਗੈਸ 'ਤੇ ਕੱਟ ਕੇ। ਗੈਸ 'ਤੇ ਵੀ ਇਹ ਬਹੁਤ ਸੋਹਣੇ ਕਟਿੰਗ ਕਰਕੇ ਨਾ ਤੇ ਪਾਣੀ ਦੇ ਵਿੱਚ ਉਬਲ ਜਾਂਦੇ ਆ ਤੇ ਬਹੁਤ ਸੋਹਣਾ ਭੜਥਾ ਤਿਆਰ ਹੋ ਜਾਂਦਾ। ਆਪਾਂ ਇਹਦੀ ਨਾ ਕਟਿੰਗ ਕਰ ਲਈ ਹੈ ਤੇ ਦੇਖੋ, ਬਹੁਤ ਸੋਹਣਾ ਨਾ ਕੂਲਾ ਕੂਲੇ ਸੀਗੇ ਇਹ ਬੈਂਗਣ, ਬਹੁਤ ਸੋਹਣੇ ਨਿਕਲੇ ਆ, ਕੋਈ ਕਾਣ ਨਹੀਂ, ਕੋਈ ਕੁਛ ਨਹੀਂ, ਤੇ ਬਹੁਤ ਸੋਹਣੇ ਆ, ਕੂਲੇ ਸੀਗੇ। ਤੇ ਇਹਨਾਂ ਦਾ ਭੜਥਾ ਬਹੁਤ ਸੋਹਣਾ ਬਣੂਗਾ। ਜੇ ਜ਼ਿਆਦਾ ਬੀਜ ਜੇ ਵਿੱਚ ਹੋਣ, ਇੱਕ ਉਹ ਆਪਣੀ ਸਿਹਤ ਲਈ ਵੀ ਬੜੇ ਨੁਕਸਾਨਦਾਇਕ ਆ, ਉਹਨਾਂ ਨਾਲ ਪੱਥਰੀਆਂ ਜਿਹੀਆਂ ਕਹਿੰਦੇ ਬਣ ਜਾਂਦੀਆਂ। ਤੇ ਇਹ ਤਾਂ ਬਹੁਤ ਸੋਹਣੇ ਕੂਲੇ ਕੂਲੇ ਸੀਗੇ ਜੀ। ਤੇਲ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਪਾ ਦਾਂਗੇ ਲਸਣ। ਲਸਣ ਆਪਾਂ ਥੋੜ੍ਹਾ ਜਿਹਾ ਹੀ ਪਾਇਆ, ਕਿਉਂਕਿ ਜਿਹੜਾ ਲਸਣ ਹੁੰਦਾ ਨਾ, ਇਹ ਬਹੁਤ ਵਧੀਆ ਹੁੰਦਾ। ਇਹਦੇ ਨਾਲ ਆਪਣਾ ਜਿਹੜਾ ਖੂਨ ਸੰਚਾਰ ਆ, ਉਹ ਵਧੀਆ ਚੱਲਦਾ ਰਹਿੰਦਾ ਤੇ ਆਪਣੀਆਂ ਅੰਤੜੀਆਂ ਨੂੰ ਇਹ ਸਾਫ਼ ਕਰਦਾ। ਤੇ ਬਸ ਮਾੜਾ ਜਿਹਾ ਹੀ ਭੁੱਜ ਜਾਣਾ ਇਹਨੇ ਮਿੰਟਾਂ 'ਚ, ਤੇ ਫਿਰ ਆਪਾਂ ਮਗਰੇ ਪਾ ਦੇਣੇ ਪਿਆਜ਼। ਭੁੱਜ ਹੀ ਗਿਆ ਤਾਂ ਦੇਖੋ, ਬਰਾਊਨ ਹੋ ਗਿਆ। ਤੇ ਹੁਣ ਆਪਾਂ ਗੰਢਾ ਇੱਕ ਰਹਿ ਗਿਆ ਚੀਰਨ ਵਾਲਾ। ਤੇ ਹੁਣ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਤੇ ਹੁਣ ਆਪਾਂ ਪਿਆਜ਼ ਚੰਗੀ ਤਰ੍ਹਾਂ ਭੁੰਨਣੇ ਆ, ਫੇਰ ਭੜਥੇ ਨੇ ਬਹੁਤ ਕਰਾਰਾ ਬਣਨਾ। ਭੜਥਾ ਐਨ ਬਹੁਤ ਜ਼ਿਆਦਾ ਕਰਾਰਾ ਵਧੀਆ ਬਣੂਗਾ ਜੇ ਆਪਣੇ ਪਿਆਜ਼ ਟਮਾਟਰ ਪੂਰੀ ਤਰ੍ਹਾਂ ਭੁੱਜੇ ਹੋਣਗੇ। ਖਾਸ ਕਰਕੇ ਪਿਆਜ਼, ਪਿਆਜ਼ ਦਾ ਭੁੱਜਣਾ ਬਹੁਤ ਜ਼ਰੂਰੀ ਹੈ। ਤੇ ਸੋ ਆਪਾਂ ਪਿਆਜ਼ ਭੁੱਜਣ ਵਾਸਤੇ ਇੱਕ ਵਾਰੀ ਰੱਖ ਦਿੰਦੇ ਹਾਂ। ਤੇ ਆਹ ਜਿਹੜਾ ਆਪਣਾ ਰਹਿ ਗਿਆ ਸੀ ਇੱਕ ਦੋ ਪੀਸ, ਇਹਨਾਂ ਨੂੰ ਚੀਰ ਕੇ ਵਿੱਚ ਸੁੱਟ ਦਿੰਦੇ ਹਾਂ। ਹਾਂਜੀ, ਦੇਖੋ ਆਪਣੇ ਨਾ ਪਿਆਜ਼ ਬਹੁਤ ਵਧੀਆ ਤਰੀਕੇ ਨਾਲ ਭੁੱਜ ਗਏ ਨੇ, ਬਹੁਤ ਹੀ ਸੋਹਣੇ ਭੁੱਜ ਗਏ ਨੇ। ਤੇ ਹੁਣ ਆਪਾਂ ਪਾ ਦਾਂਗੇ ਟਮਾਟਰ। ਲਸਣ ਤੇ ਪਿਆਜ਼ ਬਹੁਤ ਸੋਹਣਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਟਮਾਟਰ।
ਇਹ ਆਪਣਾ ਭੜਥਾ ਬਹੁਤ ਸੋਹਣਾ ਬਣੂਗਾ। ਸਿੰਮੂ ਭੜਥੇ ਦਾ ਬਹੁਤ ਸ਼ੌਕੀਨ ਹੈ, ਭੜਥਾ ਬਹੁਤ ਖੁਸ਼ ਹੋ ਕੇ ਖਾਂਦਾ। ਤੇ ਇੱਧਰ ਆਪਾਂ ਆਹ ਕਰਕੇ ਰੱਖ ਲਿਆ ਵਾ ਭੜਥੇ ਨੂੰ, ਦੇਖੋ ਬਿਲਕੁਲ ਐਨ ਬਰੀਕ ਕਰਕੇ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਭੁੰਨ ਲਈਏ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਨਮਕ। ਇੰਨਾ ਕੁ ਆਪਣਾ ਨਮਕ ਪੈ ਜਾਊਗਾ। ਤੇ ਆਪਾਂ ਕਲਰ ਵਾਸਤੇ ਪਾਈ ਹੈ ਇੰਨੀ ਕੁ ਹਲਦੀ, ਬਸ ਮਾੜੀ ਜਿਹੀ, ਵੀ ਆਪਣਾ ਭੜਥਾ ਜਿਹੜਾ ਉਹ ਵਾਈਟ ਵਾਈਟ ਨਾ ਬਣੇ। ਨਮਕ ਪੈ ਗਿਆ, ਹਲਦੀ ਪੈ ਗਈ ਮਾੜੀ ਜਿਹੀ। ਹਲਦੀ ਤਾਂ ਆਪਾਂ ਵੈਸੇ ਨਾ ਮਾਤਰ ਪਾਈ ਆ, ਉੱਦਾਂ ਬਹੁਤ ਘੱਟ ਪਾਉਂਦੇ ਹਾਂ ਅਸੀਂ, ਕਦੀ ਪਾਉਂਦੇ ਹਾਂ ਕਦੀ ਨਹੀਂ ਵੀ ਪਾਉਂਦੇ। ਕਦੀ ਮੈਂ ਕਲਰ ਵਾਸਤੇ ਪਾ ਲੈਂਦੀ, ਮੈਨੂੰ ਕਲਰ ਸੋਹਣਾ ਲੱਗਦਾ ਇੱਦਾਂ ਦਾ। ਤੇ ਫਤਿਹ, ਆ ਮੈਨੂੰ ਫੜਾਈ ਦੂਸਰੀ ਲੂਣਦਾਨੀ ਜਿਹਦੇ ਵਿੱਚ ਉਹ ਜੀਰਾ ਪਾਊਡਰ ਤੇ ਸਾਰਾ ਕੁਛ ਹੈ ਨਾ, ਉਹ ਫੜਾਈ ਮੇਰਾ ਪੁੱਤ, ਧਿਆਨ ਨਾਲ ਕੱਢੀ। ਫਤਿਹ ਤਾਂ ਮੇਰੇ ਨਾਲ ਬਹੁਤ ਹੈਲਪ ਕਰਾਉਂਦਾ। ਫਤਿਹ, ਤੂੰ ਇੰਨੀ ਗਰਮੀ ਚ ਆ ਕਿੱਧਰ ਪਾਈ ਪੱਗ? ਆ ਆਪਾਂ ਪਾਤਾ ਜੀਰਾ ਪਾਊਡਰ, ਕਿਉਂਕਿ ਜੀਰਾ ਆਪਾਂ ਬੱਚਿਆਂ ਦਾ ਕਰਕੇ ਦੂਜੀ ਤਰ੍ਹਾਂ ਨਹੀਂ ਨਾ ਪਾਉਂਦੇ, ਸਾਬਤ ਜੀਰਾ। ਫਤਿਹ ਕਹਿ ਦਿੰਦਾ ਇਹ ਵਿੱਚ ਕੀ ਆ, ਇਹਨੂੰ ਲੱਗਦਾ ਵੀ ਜਿੱਦਾਂ ਵਿੱਚ ਕੋਈ ਹੋਰ ਚੀਜ਼ ਵਾ। ਇੱਕ ਦਿਨ ਕਹਿੰਦਾ ਸੀਗਾ ਇਹ ਵਿੱਚ ਸੁੰਡੀਆਂ ਆ। ਮੈਂ ਕਿਹਾ ਸੁੰਡੀਆਂ ਨਹੀਂ, ਇਹ ਸਾਬਤ ਜੀਰਾ ਪਾਇਆ। ਤਾਂ ਕਰਕੇ ਮੈਂ ਜੀਰਾ ਪਾਊਡਰ ਬਹੁਤ ਬਣਾ ਕੇ ਰੱਖਦੀ ਹਾਂ ਵੀ ਚੱਲ ਬੱਚੇ ਖੁਸ਼ ਹੋਣੇ ਚਾਹੀਦੇ ਆ। ਫਤਿਹ, ਲੈ ਤੂੰ ਵੀਡੀਓ ਬਣਾਈ, ਮੈਂ ਆ ਵਿੱਚ ਭੜਥਾ ਆਹ ਪਾਵਾਂ। ਇੱਧਰ ਆ ਜਾ। ਭੜਥਾ ਪਾਤਾ ਆਪਾਂ ਵਿੱਚ। ਇਹ ਭੜਥਾ ਇੰਨਾ ਪਰਫੈਕਟ ਬਣੂਗਾ ਨਾ। ਇਹਦੇ ਵਿੱਚ ਆਪਾਂ ਪਾ ਦੇਣਾ ਹੁਣ ਅੱਧੀ ਕੜਛੀ ਦੇਸੀ ਘਿਓ।
ਦੇਸੀ ਘਿਓ।
ਦੇਸੀ ਘਿਓ, ਸਭ ਦਾ ਘਿਓ।
ਹੈਂ?
ਹੋਰ ਅੱਗੇ ਤਾਂ ਪੁੱਤ ਅਸੀਂ ਤਾਂ ਬਹੁਤ ਬਚਾ ਲਈਦਾ ਸੀ ਦੇਸੀ ਘਿਓ, ਹੁਣ ਤੁਸੀਂ ਘੱਟ ਖਾਂਦੇ ਆ, ਖਾਇਆ ਕਰੋ ਪੁੱਤ। ਸਰਦੀਆਂ ਵਿੱਚ ਤਾਂ ਤੁਸੀਂ ਚਲੋ ਖਾ ਲੈਂਦੇ ਹੋ ਵਧੀਆ ਕਰਕੇ। ਚਲ ਜੀ, ਆਪਣਾ ਭੜਥਾ ਦੇਖੋ ਕਿੰਨਾ ਜ਼ਿਆਦਾ ਤੇ ਬਹੁਤ ਹੀ ਖੁਸ਼ਬੂ ਆਉਂਦੀ ਪਈ ਆ। ਤੇ ਲਓ ਜੀ, ਤੁਸੀਂ ਦੱਸਿਓ ਵੀ ਭੜਥਾ ਕਿਵੇਂ ਦਾ ਬਣਿਆ।
ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਭੜਥਾ ਕਿਵੇਂ ਦਾ ਲੱਗਿਆ ਜਾਂ ਬਣਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜਿਹੜਾ ਮੈਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਹੌਸਲਾ ਮਿਲਦਾ ਆ, ਬਹੁਤ ਵਧੀਆ ਮਤਲਬ ਕਿ ਲੱਗਦਾ ਹੁੰਦਾ ਦੇਖ ਕੇ, ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ, ਬਹੁਤ ਮਨ ਨੂੰ ਸਕੂਨ ਮਿਲਦਾ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ। YouTube family ਸਾਡਾ ਪਰਿਵਾਰ ਆ, ਤੇ ਇਸ ਕਰਕੇ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।